ਵ੍ਹਰਦੇ ਮੀਂਹ ਦੇ ਵਿੱਚ ਗਣੇਸ਼ ਉਤਸਵ ਦੇ ਸੰਬੰਧ 'ਚ ਕੜੀ ਚਾਵਲ ਕੜੀ ਚਾਵਲ ਦਾ ਲੰਗਰ
ਆਇਆ ਆਇਆ, ਲੰਗਰ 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 ਆਜੋ ਆਜੋ, ਪੰਛੀਆਂ ਵਾਸਤੇ ਫ੍ਰੀ।
ਚਲਾਇਆ ਗਿਆ। ਸਕੂਲ ਰੋਡ ਦੇ ਮੋਰੇ ਵਾਲੇ ਦੁਕਾਨਦਾਰਾਂ ਵੱਲੋਂ, ਥੋੜੇ ਹੌਲੀ ਬੋਲ, ਉੱਚਾ ਜਿਹਾ ਰਿਕਾਰਡ ਤੇਰਾ। ਤਾਂ ਕੜੀ ਚਾਵਲ ਦਾ ਲੰਗਰ ਵਰਤਾਇਆ ਜਾ ਰਿਹਾ। ਮੌਸਮ ਭਾਵੇਂ ਖਰਾਬ ਹੈ, ਬਰਸਾਤ ਚੱਲ ਰਹੀ ਹੈ, ਫਿਰ ਸ਼ੁਰੂ ਹੋ ਗਈ ਦੁਬਾਰੇ। ਤਾਂ ਇੱਧਰ ਦੇਖੋ, ਰਾਹਗੀਰ ਕੜੀ ਚਾਵਲ ਲੰਗਰ ਛਕਦੇ ਹੋਏ। ਸਾਡੇ ਟੋਨੀ ਬਾਂਸਲ, ਹਰਿੰਦਰ ਸਿੰਘ ਕੜੀ ਚਾਵਲ ਦਾ ਲੰਗਰ ਹੈ ਜੋ ਵਰਤਾ ਰਹੇ ਨੇ। ਬਰਸਾਤ ਵੀ ਪੈ ਰਹੀ ਹੈ ਨਾਲ ਨਾਲ। ਨਵੀਨ ਨਵੀਨ ਕੜੀ ਚਾਵਲ ਦਾ ਲੰਗਰ।